ਫਿਲੋਰ ਜੀਟੀ ਰੋਡ ਹਾਈਵੇ ਤੇ ਬੱਸ ਸਟੈਂਡ ਕੋਲ ਚਾਰ ਵਾਹਨਾਂ ਦੀ ਆਪਸ ਵਿੱਚ ਜ਼ਬਰਦਸਤ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਸਵੇਰੇ ਫਿਲੋਰ ਲੁਧਿਆਣਾ ਨੂੰ ਜਾਣ ਵਾਲੀ ਬੱਸ ਸਟੈਂਡ ਦੇ ਕਿਸੇ ਵੀ ਪ੍ਰਾਈਵੇਟ ਕੰਪਨੀ ਦੀ ਬੱਸ ਨੇ ਅਚਾਨਕ ਬ੍ਰੇਕ ਮਾਰ ਦਿੱਤੀ, ਜਿਸ ਕਰਕੇ ਉਸ ਦੇ ਮਗਰ ਆ ਰਹੇ ਤਿੰਨ ਵਾਹਨ ਆਪਸ ਵਿੱਚ ਟਕਰਾ ਗਏ ਤੇ ਜਦ ਬੱਸ ਵਾਲੇ ਨੇ ਦੇਖਿਆ ਕਿ ਗਲਤੀ ਉਸ ਦੀ ਹੈ ਤਾਂ ਉਹ ਬੱਸ ਭਜਾ ਕੇ ਲੈ ਗਿਆ। ਜਾਣਕਾਰੀ ਦਿੰਦੇ ਹੋਏ ਕਾਰ ਮਾਲਕ ਵਿਪਨ ਕੁਮਾਰ ਨੇ ਦੱਸਿਆ ਕਿ ਉਹ ਊਨੇ ਤੋਂ ਆ ਰਿਹਾ ਸੀ ਤੇ ਜਦ ਫਿਲੋਰ ਪੁੱਜਾ ਤਾਂ ਅੱਗੇ ਅਚਾਨਕ ਗੱਡੀਆਂ ਨੇ ਬ੍ਰੇਕਾਂ ਮਾਰੀਆਂ ਤਾਂ ਉਸਨੇ ਵੀ ਆਪਣੀ ਗੱਡੀ ਹੌਲੀ ਕਰ ਲਈ, ਜਿਸ ਨੂੰ ਪਿੱਛੇ ਤੋਂ ਇੱਕ ਸਰਕਾਰੀ ਬੱਸ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ। ਉੱਥੇ ਮੌਕੇ ਤੇ ਫਿਲੋਰ ਪੁਲਿਸ ਦੇ ਏਐਸਆਈ ਲਖਵਿੰਦਰ ਸਿੰਘ ਘਟਨਾ ਵਾਲੀ ਜਗ੍ਹਾ ਤੇ ਪੁੱਜੇ ਤੇ ਘਟਨਾ ਦੀ ਸਾਰੀ ਜਾਣਕਾਰੀ ਲਈ। ਫਿਲੋਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਦੀ ਰਿਪੋਰਟ।
ਵਿਪਨ, ਜਿਹੜੀ ਆਲਟੋ ਕਾਰ ਗੱਡੀ 'ਚ ਲੱਗੀ ਆ ਪਿੱਛੇ, ਤੁਹਾਡੀ ਇਹ?
ਹਾਂਜੀ, ਮੇਰੀ ਹੈ ਜੀ।
ਕਿੱਥੋਂ ਆ ਰਹੇ ਸੀ ਤੁਸੀਂ ਭਾਜੀ?
ਊਨੇ ਤੋਂ ਆ ਰਹੇ ਸੀ ਜੀ।
ਇਹ ਗੱਡੀ ਲੱਗੀ ਕਿੱਦਾਂ ਭਾਜੀ ਇਹ?
ਗੱਡੀ ਅੱਗੇ ਇੰਡੋ ਕੈਨੇਡੀਅਨ ਦੀ ਬੱਸ ਚੱਲੀ ਸੀਗੀ, ਉਹਨੇ ਐਮਰਜੈਂਸੀ ਬ੍ਰੇਕ ਮਾਰੀ ਹੈ। ਉਹ ਤੋਂ ਪਿੱਛੇ ਟਰਾਲੇ ਵਾਲਾ ਸੀਗਾ, ਉਹ ਵੀ ਕਵਰ ਕਰ ਗਿਆ ਗੱਡੀ, ਅਸੀਂ ਵੀ ਕਵਰ ਕਰ ਲਈ, ਪਰ ਪਿੱਛੇ ਐਚਆਰਟੀਸੀ ਵਾਲਿਆਂ ਨੇ ਚੱਕ ਕੇ ਮਾਰਿਆ ਸਾਨੂੰ ਪਿੱਛੋਂ।
ਓਕੇ, ਕਿੰਨੇ ਜਣੇ ਗਏ ਗੱਡੀ ਭਾਜੀ ਤੁਸੀਂ?
ਦੋ ਜਣੇ, ਹਸਬੰਡ ਵਾਈਫ ਹੈ ਜੀ।
ਠੀਕ ਆ, ਕੋਈ ਸੱਟ ਵਗੈਰਾ ਤਾਂ ਨਹੀਂ ਲੱਗੀ ਕੋਈ?
ਸੱਟਾਂ ਲੱਗੀਆਂ, ਗੁੱਝੀਆਂ ਲੱਗੀਆਂ, ਬਾਕੀ ਦੇਖਦੇ ਆ ਹੁਣ।
ਗੁੱਝੀਆਂ ਲੱਗੀਆਂ ਨਾ?
ਹਾਂਜੀ।
ਉਹ ਕਿੱਥੇ ਜਾਣਾ ਕਿੱਥੇ ਸੀ ਭਾਜੀ ਆਪਾਂ?
ਲੁਧਿਆਣੇ ਜਾਣਾ ਸੀਗਾ।
ਪੁਲਿਸ ਆ ਗਈ ਸੀ ਮੌਕੇ ਤੇ?
ਹਾਂਜੀ, ਮੌਕੇ ਤੇ ਆ ਗਈ ਸੀ।
ਰਘਵਿੰਦਰ ਭਾਜੀ, ਇਹ ਜਿਹੜਾ ਜੀਟੀ ਹਾਈਵੇ ਦੇ ਉੱਤੇ ਐਕਸੀਡੈਂਟ ਹੋਇਆ ਹੈਗਾ, ਤੁਸੀਂ ਮੌਕੇ ਤੇ ਆਏ ਹੋਗੇ ਆ।
ਜੀ ਜੀ।
ਕਿੰਨੀਆਂ ਗੱਡੀਆਂ ਠੁਕੀਆਂ ਹੈਗੀਆਂ? ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ ਕੋਈ?
ਸਾਰੇ ਚਾਰ ਗੱਡੀਆਂ ਠੁਕੀਆਂ ਜੀ, ਤੇ ਸਭ ਤੋਂ ਪਹਿਲਾਂ ਅੱਗੇ ਸੀ ਇੱਕ ਕਾਰ, ਕਾਰ ਨੇ ਬ੍ਰੇਕ ਮਾਰੀ ਹੈ, ਇੰਡੋ ਕੈਨੇਡੀਅਨ ਗੱਡੀ ਸੀ, ਉਹਨੇ ਬ੍ਰੇਕ ਮਾਰੀ ਹੈ। ਉਹਦੇ ਪਿੱਛੇ ਇਹ ਬਲੈਰੋ ਗੱਡੀ ਲੱਗੀ ਹੈ, ਬਲੈਰੋ ਦੇ ਪਿੱਛੇ ਇਹ ਕਾਰ ਲੱਗੀ ਹੈ, ਕਾਰ ਦੇ ਪਿੱਛੇ ਉਹ ਰੋਡਵੇਜ ਦੀ ਬੱਸ ਲੱਗੀ ਆ। ਇਹ ਆ ਵੀ ਕਾਰ ਦਾ ਚਲੋ ਨੁਕਸਾਨ ਹੋ ਗਿਆ, ਪਰ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਠੀਕ ਆ ਭਾਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।